ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਆਪਣਾ?
ਗੁਰਮੀਤ ਰਾਮ।
ਇਹ ਕਿੱਥੋਂ ਆਏ ਤੁਸੀਂ?
ਕੜਿਆਣੇ ਤੋਂ।
ਇਹ ਕੜਿਆਣਾ ਕਿੱਥੇ ਕੁ ਆ?
ਆਦਮਪੁਰ ਦੇ ਨਾਲ ਭੋਗਪੁਰ ਵਾਲੀ ਸੜਕ ਤੇ।
ਤੁਸੀਂ ਇੱਥੇ ਸਿੱਧੂ ਹੈਲਥ ਸੈਂਟਰ ਦਾ ਤੁਹਾਨੂੰ ਕਿੱਦਾਂ ਪਤਾ ਲੱਗਾ?
ਇਹ ਨੈਟ ਤੇ ਸੀਗੀ ਜੀ।
ਵੀਡੀਓ ਹੈ?
ਹਾਂਜੀ।
ਠੀਕ ਆ। ਤੁਹਾਨੂੰ ਕੀ ਪ੍ਰੋਬਲਮ ਸੀ ਜਿੱਥੇ ਤੁਸੀਂ ਇੱਥੇ ਆਏ ਆ, ਕੋਟ ਆਏ ਆ?
ਚੂਲੇ 'ਚ ਦਰਦ ਸੀ।
ਕਿੱਥੇ ਹੁੰਦੀ ਕਾ ਦੱਸੋ ਕਿੱਥੇ ਹੁੰਦੀ ਸੀ?
ਚੂਲੇ 'ਚ ਦਰਦ ਤੇ ਲੱਤ ਦੇ ਵਿੱਚ ਦਰਦ।
ਠੀਕ ਹੈ ਜੀ।
ਹਾਂਜੀ।
ਹੁਣ ਤੁਸੀਂ ਅਹ, ਦਰਦ ਹਟੀ ਕਿ ਨਹੀਂ ਹਟੀ?
ਆ ਘਟੀ ਅੱਗੇ ਨਾਲੋਂ।
ਘਟੀ ਨਾਲ ਕਹਿੰਦੇ ਹਟ ਗਈ ਆ।
ਨਹੀਂ, ਘਟੀ ਆ ਮੈਂ ਕਿਹਾ, ਅੱਗੇ ਨਾਲੋਂ ਪੂਰੀ ਨਹੀਂ ਹਟੀ।
ਅੱਛਾ।
ਅੱਗੇ ਨਾਲੋਂ ਘਟ ਗਈ ਆ।
ਇਹ ਕਿੰਨੀ ਕੁ ਘਟੀ ਆ?
ਤੇ ਕਾਫੀ ਘਟ ਗਈ ਮਤਲਬ ਅੱਗੇ ਨਾਲੋਂ।
ਹੁਣ ਕਿੰਨੇ ਕੁ ਪਰਸੈਂਟ ਰਹਿੰਦੀ ਦਰਦ?
ਹਾਂਜੀ, ਦਸ ਪਰਸੈਂਟ।
ਦਸ ਨੱਬੇ ਪਰਸੈਂਟ ਹਟ ਗਈ ਹੈ ਨਾ?
ਹਾਂਜੀ ਹਾਂਜੀ।
ਇਹ ਤੁਹਾਨੂੰ ਡੇਢ ਦੋ ਮਿੰਟ 'ਚ ਹਟ ਗਈ ਦਰਦ?
ਹਾਂਜੀ, ਦੋ ਕੁ ਮਿੰਟ ਹੀ ਲੱਗੇ ਆ।
ਚਲੋ, ਜਿਹੜੇ ਲੋਕਾਂ ਦੇ ਇਹ ਸੈਟਕਾ ਦਰਦ ਹੁੰਦੀ ਜਾਂ ਰੀੜ੍ਹ ਦੀ ਦਰਦ ਹੁੰਦੀ, ਉਹਨਾਂ ਮਰੀਜ਼ਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸੁਨੇਹਾ ਕੀ ਦੇਣਾ ਚਾਹੁੰਦੇ ਆ?
ਮੈਂ ਤਾਂ ਇਹ ਕਹੂੰਗਾ ਵੀ ਉੱਥੇ ਜਾਓ।
ਕੋਟਫਤੂਹੀ ਆਓ।
ਹਾਂਜੀ।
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 ਕਿ ਦਰਦ ਤੁਹਾਡੀ ਦੋ ਮਿੰਟਾਂ 'ਚ ਹਟ ਗਈ ਹੈ ਜੀ।
ਹਾਂਜੀ।
ਜੀ ਇਹ ਬਾਬਾ ਜੀ ਆਇਆ ਕੜਿਆਣ ਤੋਂ, ਇਹ ਆਦਮਪੁਰ ਦੇ ਲਾਗੇ ਆ, ਤਾਂ ਇਹਨਾਂ ਨੂੰ ਸੈਟਕਾ ਦੀ ਦਰਦ ਸੀਗੀ, ਤਾਂ ਇਹ ਸਾਡੇ ਕੋਟਫਤੂਹੀ ਸਿੱਧੂ ਹੈਲਥ ਸੈਂਟਰ ਦੇ ਵਿੱਚ ਹੈ। ਦੋ ਮਿੰਟਾਂ ਦੇ ਵਿੱਚ ਇਹ ਕਹਿੰਦੇ ਨੱਬੇ ਪਰਸੈਂਟ ਹਟ ਗਈ, ਜਿਹੜੀ ਦਸ ਪਰਸੈਂਟ ਰਹਿੰਦੀ ਉਹ ਵੀ ਆਪਣੇ ਆਪ ਹਟ ਜਾਣੀ ਆ। ਹੁਣ ਮੈਂ ਆਪਣੇ ਵੀਰਾਂ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਕਰਦਾ, ਜਿਨ੍ਹਾਂ ਨੂੰ ਸੈਟਕਾ ਦਰਦ ਆ, ਉਹ ਕਿਰਪਾ ਕਰਕੇ ਸਿੱਧੂ ਹੈਲਥ ਸੈਂਟਰ ਕੋਟਫਤੂਹੀ ਦੇ ਵਿੱਚ ਆਓ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਜੇ ਤੁਸੀਂ ਕੋਟਫਤੂਹੀ ਆ ਕੇ ਮੇਰਾ ਨਾਂ ਕਿਸੇ ਨੂੰ ਵੀ ਪੁੱਛਣਾ, ਅ, ਸਿੱਧੂ ਪੱਤਰਕਾਰ ਦਾ ਘਰ ਪੁੱਛ ਲਓ, ਮੈਂ ਘਰ ਦੇ ਵਿੱਚ ਹੀ ਕਰਦਾ। ਮੇਰਾ ਨੰਬਰ ਹੈਗਾ ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ, nine eight double five seven one nine eight one six. ਤੁਸੀਂ ਆਲੇ ਦੁਆਲੇ ਭਟਕੋ ਨਾ ਕਿ ਅ, ਬਾਬਾ ਜੀ ਤੋਂ ਬਿਲਕੁਲ ਅਸੀਂ ਸੱਚੀ ਵੀਡੀਓ ਪਾਉਂਦੇ, ਕੋਈ ਝੂਠ ਵਾਲੀ ਗੱਲ ਨਹੀਂ। ਨਾ ਇਹ ਬਾਬੇ ਨਾਲ ਮੇਰੀ ਕੋਈ ਰਿਸ਼ਤੇਦਾਰ, ਨਾ ਮੈਂ ਇਹਨਾਂ ਨੂੰ ਜਾਣ, ਮੈਨੂੰ ਕਦੇ ਦੇਖਿਆ ਹੀ ਜ਼ਿੰਦਗੀ 'ਚ ਤੁਸੀਂ? ਹਾਂਜੀ, ਕਿ ਜਿਹਨੂੰ
ਮੈਂ ਤਾਂ ਦਸ ਵਜੇ ਨੈਟ ਤੇ ਦੇਖੀ।
ਠੀਕ ਹੈ, ਜਿਹਨੂੰ ਰਾਮਾਂ ਦਾ ਉਹੀ ਹੈ ਜੀ ਕਿ ਆਓ, ਐਵੇਂ ਨਾ ਭਟਕੋ, ਦਿਨ ਰਾਤ ਹਾਏ ਤੋਬਾ ਨਾ ਕਰੋ ਕਿ ਤੁਹਾਡੀ ਸੜਕਾ ਦਰਦ ਹਟ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।